Hisar ਦੇ ਵਿੱਚ Principal ਦਾ ਕਤਲ ਹੋਇਆ ਹੈ। ਦੋ ਵਿਦਿਆਰਥੀਆਂ ਦੇ ਉੱਤੇ ਚਾਕੂ ਮਾਰ ਕੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਇਲਜ਼ਾਮ ਲੱਗੇ ਨੇ। ਸਕੂਲ ਦੇ ਵਿੱਚ ਹੀ Principal ਜਸਬੀਰ ਸਿੰਘ ਦੇ ਕਤਲ ਨੂੰ ਅੰਜਾਮ ਦਿੱਤਾ ਗਿਆ। ਬਾਂਸ ਬਾਦਸ਼ਾਹਪੁਰ ਪਿੰਡ ਦੇ Kartar Memorial Senior Secondary School ਦਾ ਇਹ ਘਟਨਾਕ੍ਰਮ, ਜਿੱਥੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਦੋ ਵਿਦਿਆਰਥੀਆਂ ਦੇ ਉੱਤੇ ਚਾਕੂ ਮਾਰ ਕੇ ਕਤਲ ਕਰਨ ਦੇ ਇਲਜ਼ਾਮ ਲੱਗੇ ਨੇ। ਸਕੂਲ ਦੇ ਵਿੱਚ ਹੀ Principal ਜਸਬੀਰ ਸਿੰਘ ਦਾ ਕਤਲ ਕੀਤਾ ਗਿਆ। ਦੋ ਵਿਦਿਆਰਥੀ ਸਕੂਲ ਦੇ ਹੀ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਬਾਂਸ ਬਾਦਸ਼ਾਹਪੁਰ ਪਿੰਡ ਦੇ ਕਰਤਾਰ ਮੈਮੋਰੀਅਲ ਸੀਨੀਅਰ ਸਕੂਲ ਦਾ ਇਹ ਘਟਨਾਕ੍ਰਮ ਹੈ। Hisar ਦੇ ਵਿੱਚ Principal ਦਾ ਕਤਲ ਤੇ ਉਸ ਤੋਂ ਬਾਅਦ ਪੁਲਿਸ ਫਿਲਹਾਲ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਆਖਰ ਕੀ ਵਜ੍ਹਾ ਰਹੀ ਜਿਸ ਦੇ ਕਾਰਨ ਵਿਦਿਆਰਥੀਆਂ ਦੇ ਵੱਲੋਂ Principal ਦਾ ਕਤਲ ਕੀਤਾ ਗਿਆ। ਦੋ ਵਿਦਿਆਰਥੀ ਜਿਨ੍ਹਾਂ ਨੇ ਚਾਕੂ ਮਾਰ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਸਕੂਲ ਦੇ Principal ਦਾ ਕਤਲ ਕਰ ਦਿੱਤਾ। ਬਾਂਸ ਬਾਦਸ਼ਾਹਪੁਰ ਪਿੰਡ ਦੇ Kartar Memorial Senior Secondary School ਦਾ ਇਹ ਮਾਮਲਾ ਹੈ। ਤਾਂ Hisar ਦੇ ਵਿੱਚ Principal ਦਾ ਕਤਲ ਹੋਇਆ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਪੁਲਿਸ ਦੀਆਂ ਟੀਮਾਂ ਪਹੁੰਚੀਆਂ ਨੇ। ਯਕੀਨਨ ਫੋਰੈਂਸਿਕ ਟੀਮਾਂ ਵੀ ਜਾਂਚ ਕਰ ਰਹੀਆਂ ਹੋਣੀਆਂ ਨੇ। ਤੇ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਲਵਾਂਗੇ, ਮੇਰੇ ਸਹਿਯੋਗੀ ਸੰਦੀਪ ਸੈਣੀ ਜੁੜੇ ਨੇ। ਸੰਦੀਪ, ਕਦੋਂ ਦਾ ਇਹ ਮਾਮਲਾ ਹੈ ਤੇ ਉਹ ਵਿਦਿਆਰਥੀ ਕੌਣ ਨੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ?
ये स्कूल में ही पढ़ने वाले विद्यार्थी थे और उन्हीं के स्कूल के Principal की आज करीब 11 बजे सुबह इन चाकुओं से गोदकर हत्या कर दी। अभी जो स्पष्ट वजह है वो सामने नहीं आ पाई है और हांसी के एसपी है वो मौके पे पहुंचे हैं और उन्होंने कहा है कि जल्द ही आरोपियों की गिरफ्तारी होगी और इस मामले की पूरी जांच की जाएगी। जी
ਜੀ ਸੰਦੀਪ, ਇਸ ਪੂਰੇ ਮਾਮਲੇ ਦੇ ਵਿੱਚ ਫਿਲਹਾਲ ਕੋਈ ਗ੍ਰਿਫਤਾਰੀ ਹੋਈ ਹੈ?
जी, अभी तक किसी भी आरोपी की गिरफ्तारी नहीं हुई है और दो छात्र बताए जा रहे हैं, +1 और +2 के जो स्कूल में पढ़ते थे, उन्होंने ही उनके Principal की चाकुओं से गोदकर हत्या की है। जी
ਜੀ, ਪਰ ਜਿਸ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਲਾਜ਼ਮੀ ਹੈ ਜਿਸ ਤਰੀਕੇ ਦੇ ਨਾਲ ਇਸ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ, ਸਕੂਲ ਦੇ ਵਿੱਚ ਹੋਰ ਜਿਹੜੇ ਸਟੂਡੈਂਟ ਨੇ ਜਾਂ ਅਧਿਆਪਕ ਵੀ ਮੌਜੂਦ ਹੋਣਗੇ?
जी, स्कूल के जो प्रांगण था उसके अंदर ही इसको वारदात को अंजाम दिया गया और जब उन्होंने देखा और जो टीचर थे और बच्चे थे उन्होंने जब देखा तो वो जब आरोपी जो थे वो मौके से भाग गए थे, तो उसके बाद उन्होंने पीछा भी किया लेकिन वो मौके से फरार हो गए। उसके बाद पुलिस को
ਕਤਲ ਦੀ ਮਨਸ਼ਾ ਦਾ ਪਤਾ ਲੱਗਿਆ?
जी, अभी तक स्पष्ट नहीं हो पाया है कि किस वजह से उन्होंने इन जो Principal है इनकी हत्या की है। अभी पुलिस कह रही है कि जांच कर रहे हैं और आरोपी को गिरफ्तार कर लिया जाएगा, उसके बाद ही मेन वजह सामने आएगी कि किस वजह से उन्होंने इनकी हत्या की है।
ਜੀ ਸੰਦੀਪ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਪੁਲਿਸ ਇਹਨਾਂ ਮੁਲਜ਼ਮ ਵਿਦਿਆਰਥੀਆਂ ਦੀ ਭਾਲ ਦੇ ਵਿੱਚ ਜੁਟੀ ਹੋਈ ਹੈ। ਆਖਰ ਕਿਉਂ ਕਤਲ ਕੀਤਾ ਗਿਆ, ਇਸ ਬਾਰੇ ਵੀ ਪੁਲਿਸ ਆਪਣੀ ਪੜਤਾਲ ਦੇ ਵਿੱਚ ਪਤਾ ਲਗਾਏਗੀ।